ਤੇ ਸਾਰੇ ਸੀਨੀਅਰ ਲੀਡਰ ਸਾਹਿਬਾਨ, ਸਾਡੇ ਉਚੇਚੇ ਤੌਰ ਤੇ ਸਾਡੇ ਕੇਂਦਰ 'ਚ ਮੰਤਰੀ ਆਦਰਨੀय ਸੋਮ ਪ੍ਰਕਾਸ਼ ਜੀ, ਸਾਡੇ ਫਾਰਮਰ ਇੱਥੇ ਬੀਜੇਪੀ ਪੰਜਾਬ ਦੇ ਪ੍ਰਧਾਨ ਅਸ਼ਵਨੀ ਸ਼ਰਮਾ ਜੀ, ਸਾਡੇ ਐਮਐਲਏ ਜੰਗੀ ਲਾਲ ਮਹਾਜਨ ਜੀ, ਗਰੇਵਾਲ ਸਾਹਿਬ, ਸਾਂਪਲਾ ਸਾਹਿਬ ਤੇ ਸਾਡੇ ਹੋਰ ਸੀਨੀਅਰ ਆਗੂ ਸਾਹਿਬਾਨ, ਅੱਜ ਸਾਰੇ ਪੰਜਾਬ ਚੋਣ ਕਮਿਸ਼ਨ ਦੇ ਰਾਹੀਂ ਦੇਸ਼ ਦੇ ਚੀਫ ਇਲੈਕਸ਼ਨ ਕਮਿਸ਼ਨ ਤਾਈਂ ਅਸੀਂ ਆਪਣੀ ਇੱਕ ਬੇਨਤੀ ਭੇਜੀ ਹੈ, ਕਿਉਂਕਿ ਜਿਸ ਦਿੱਲੀ ਐਕਸਾਈਜ਼ ਪਾਲਿਸੀ ਨੂੰ ਲੈ ਕੇ ਅੱਜ aam aadmi party ਦੇ ਦਿੱਲੀ ਦੇ ਮੁੱਖ ਮੰਤਰੀ
ਫੜਾ ਦੋ ਕਿਸੇ ਨੂੰ।
ਐਨਫੋਰਸਮੈਂਟ ਡਾਇਰੈਕਟੋਰੇਟ ਈਡੀ ਦੇ ਗਿਰਫਤ 'ਚ ਹੈ ਤੇ ਉਹਨਾਂ ਨੂੰ ਛੇ ਦਿਨ ਦਾ ਰਿਮਾਂਡ ਮਿਲਿਆ ਹੈ, ਉਹੀ ਦਿੱਲੀ ਪਾਲਿਸੀ ਪੰਜਾਬ ਦੇ ਅੰਦਰ ਲਾਗੂ ਕੀਤੀ ਗਈ। ਆ ਕੋਈ ਸਿਰਫ sunil jakhar ਦੀ ਜ਼ਬਾਨੀ ਨਹੀਂ, ਇਹਦੇ ਪੁਖਤਾ ਸਬੂਤ ਹੈ, ਕਿਉਂਕਿ ਐਨਫੋਰਸਮੈਂਟ ਡਾਇਰੈਕਟੋਰੇਟ ਕੋਲ ਜਾਣ ਕੇਸ ਜਾਣ ਤੋਂ ਪਹਿਲਾਂ ਜਿਹੜੀ ਕੰਪਲੇਂਟ ਸੀਬੀਆਈ ਕੋਲ ਹੋਈ ਸੀ ਇਸੇ ਦਿੱਲੀ ਐਕਸਾਈਜ਼ ਪਾਲਿਸੀ ਨੂੰ ਲੈ ਕੇ, ਉਹਦੇ ਅੰਦਰ ਡਾਕੂਮੈਂਟਰੀ ਐਵੀਡੈਂਸ ਹੈ, ਜਿਹਦੇ ਤਹਿਤ ਤੀਹ ਮਈ ਦੋ ਹਜ਼ਾਰ ਬਾਈ ਨੂੰ ਦਿੱਲੀ ਦੇ ਅੰਦਰ ਦਿੱਲੀ ਦੇ ਉਸ ਸਮੇਂ ਦੇ ਡਿਪਟੀ ਚੀਫ ਮਿਨਿਸਟਰ ਮਨੀਸ਼ ਸਿਸੋਦੀਆ ਜੀ ਦੇ ਮਕਾਨ ਦੇ ਉੱਤੇ ਇੱਕ ਮੀਟਿੰਗ ਹੋਈ, ਜਿਹਦੇ ਵਿੱਚ ਪੰਜਾਬ ਸਰਕਾਰ ਦੇ ਐਕਸਾਈਜ਼ ਮਿਨਿਸਟਰ ਤੇ ਜਿਹੜੇ ਫਾਈਨਾਂਸ ਮਿਨਿਸਟਰ ਵੀ ਹੈ ਦਲਜੀਤ ਚੀਮਾ ਜੀ, ਉਹ ਚੀਮਾ ਸਾਹਿਬ ਉੱਥੇ ਮੌਜੂਦ ਸੀਗੇ।
ਹਰਦੀਪ ਭਾਜੀ, ਮਾਈਕ ਮਾਈਕ ਆਈਡੀ ਆ ਰਹੀ ਹੈ ਉੱਥੇ?
ਹਰਪਾਲ ਚੀਮਾ ਜੀ, ਸੌਰੀ, ਹਰਪਾਲ ਚੀਮਾ ਜੀ ਉੱਥੇ ਮੌਜੂਦ ਸੀਗੇ। ਉਹਨਾਂ ਦੇ ਨਾਲ ਹੀ ਉੱਥੇ ਰਾਘਵ ਚੱਢਾ ਜੀ, ਮੈਂਬਰ ਆਫ ਪਾਰਲੀਮੈਂਟ, ਉਦੋਂ ਤਾਂ ਸ਼ਾਇਦ ਮੈਂਬਰ ਆਫ ਪਾਰਲੀਮੈਂਟ ਵੀ ਹੈ ਨਹੀਂ ਸੀਗੇ,
ਮੈਂ ਮਾਈਕ ਪਕੜ ਲਿਓ।
ਉਹ ਵੀ ਉੱਥੇ ਮੌਜੂਦ ਸੀਗੇ। ਤੇ ਉਹਨਾਂ ਦੇ ਨਾਲ ਪੰਜਾਬ ਦੇ ਜਿਹੜੇ ਆਲਾ ਅਧਿਕਾਰੀ ਸੀਗੇ, ਚਾਹੇ ਕੈਪ ਸਿਨਹਾ ਜੀ ਸੀਗੇ, ਚਾਹੇ ਵਰੁਣ ਰੂਜਮ ਜੀ ਸੀਗੇ ਤੇ ਹੋਰ ਵੱਖ-ਵੱਖ ਅਧਿਕਾਰੀ ਉੱਥੇ ਸੀਗੇ, ਜਿੱਥੇ ਜਿਹੜੇ ਲੋਕ ਸਾਊਥ ਗਰੁੱਪ ਦੇ ਅੱਜ ਜੇਲ੍ਹ 'ਚ ਬੈਠੇ ਐ, ਉਹ ਸਾਊਥ ਗਰੁੱਪ ਦੇ ਨੁਮਾਇੰਦੇ ਵੀ ਉੱਥੇ ਬੈਠੇ ਸੀਗੇ। ਤੇ ਉੱਥੇ ਹੀ ਆ ਪਾਲਿਸੀ ਡਿਸਾਈਡ ਕੀਤੀ ਗਈ, ਦਿੱਲੀ ਦੇ ਵਿੱਚ ਇੰਪਲੀਮੈਂਟ ਕੀਤੀ ਗਈ। sunil jakhar ਜਾਂ ਬੀਜੇਪੀ ਐਵੇਂ ਕਿਸੇ ਦੇ ਉੱਤੇ ਲਾਂਛਨ ਲਾਉਣ ਵਾਸਤੇ ਇਹ ਗੱਲ ਨਹੀਂ ਕਹਿ ਰਹੀ। ਜਿਹੜਾ ਮੈਂ ਗੱਲ ਕਰ ਰਿਹਾ, ਪੁਖਤਾ ਸਬੂਤਾਂ ਦੇ ਆਧਾਰ ਤੇ, and I say it with full responsibility.
ਪੂਰੀ ਜ਼ਿੰਮੇਵਾਰੀ ਦੇ ਨਾਲ ਮੈਂ ਇਲਜ਼ਾਮ ਇਹਨਾਂ ਤੇ ਲਾ ਰਿਹਾ, ਕਿਉਂਕਿ ਮੈਂ ਐਵੇਂ ਨਹੀਂ ਚੀਮਾ ਸਾਹਿਬ ਦਾ ਨਾਮ ਵਿਚਾਲੇ ਖਿੱਚ ਲਿਆ, ਐਵੇਂ ਨਹੀਂ ਰਾਘਵ ਚੱਢਾ ਜੀ ਚਾਹੇ ਉੱਥੇ ਛੁੱਟੀਆਂ ਮਨਾ ਰਹੇ ਲੰਡਨ ਦੇ ਅੰਦਰ, ਉਹਨਾਂ ਨੂੰ ਘੜੀਸ ਲਿਆ। ਇਹ ਸਾਰੇ ਉੱਥੇ ਮੌਜੂਦ ਸੀਗੇ ਤੇ ਇਹਨਾਂ ਦੀ ਦੇਖ ਰੇਖ ਦੇ ਅੰਦਰ ਇੱਕ ਕੋਈ ਸ਼੍ਰੀਮਾਨ ਜੀ ਹੈਗੇ ਮਿਸਟਰ ਢੱਲ, ਜਿਨ੍ਹਾਂ ਦਾ ਦਿੱਲੀ ਇਸ ਲੀਕਰ ਘੁਟਾਲੇ ਦੇ ਅੰਦਰ ਪਿਛਲੇ ਸਿਸੋਦੀਆ ਸਾਹਿਬ ਤੋਂ ਪਹਿਲਾਂ ਦੇ ਜੇਲ੍ਹ 'ਚ ਬੈਠੇ ਹੈ। ਆ ਜਿਹੜੇ ਮਿਸਟਰ ਢੱਲ ਹੈ, ਇਹ ਉਸ ਕੰਪਨੀ ਦੇ ਮਾਲਕ ਹੈ ਜਿਹੜੀ ਕੰਪਨੀ ਦਾ ਦਿੱਲੀ ਦੇ ਸਾਰੇ ਸਾਊਥ ਗਰੁੱਪ ਦੀ ਨੁਮਾਇੰਦਗੀ ਉੱਥੇ ਕਰ ਰਹੀ ਹੈ ਤੇ ਬਹੁਤ ਵੱਡਾ ਹਿੱਸਾ ਦਿੱਲੀ ਦੇ ਸ਼ਰਾਬ ਦੇ ਵਪਾਰ ਦੇ ਅੰਦਰ ਉਹਨਾਂ ਦਾ ਹਿੱਸਾ ਹੈ। ਉਸੇ ਮਿਸਟਰ ਢੱਲ ਦੀ ਜਿਹੜੀ ਕੰਪਨੀ ਹੈ, ਉਹ ਕੰਪਨੀ
ਮਾਈਕ ਨੀਚੇ ਕਰਦਾ, ਫੇਸ ਤਾਂ ਦਿਖਦਾ ਨਹੀਂ ਪਿਆ।
ਦੋ ਹਜ਼ਾਰ ਬਾਈ ਦੇ ਵਿੱਚ ਪੰਜਾਬ ਦੇ ਅੰਦਰ ਜਦੋਂ aam aadmi party ਦੀ ਸਰਕਾਰ ਬਣੀ ਹੈ, ਉਸ ਤੋਂ ਪਹਿਲਾਂ ਉਸ ਸ਼੍ਰੀਮਾਨ ਦਾ
ਭਾਈ ਥੋੜਾ ਡਾਊਨ ਕਰ ਲਓ ਮਾਈਕ, ਫੇਸ ਤਾਂ ਦਿਖਦਾ ਨਹੀਂ ਪਿਆ। ਡਾਊਨ ਕਰ ਲਓ, ਫੇਸ ਨਹੀਂ ਦਿਖਦਾ ਉਹਨਾਂ, ਫੇਸ ਨਹੀਂ ਦਿਖਦਾ ਪਿਆ, ਮਾਈਕ ਡਾਊਨ ਕਰ ਲਓ ਥੋੜਾ ਜਿਹਾ। ਨਿਊਜ਼ ਅਠਾਰਾਂ ਦਾ ਤੂੰ ਫੜਿਆ ਸਾਲੇ, ਨਿਊਜ਼ ਅਠਾਰਾਂ ਸੈਲਰੀ ਦਿੰਦਾ ਡੇਲੀ ਪੋਸਟ ਦਿੰਦਾ ਥੱਲੇ ਕਰ।
ਪੰਜਾਬ ਦੇ ਦਾਰੂ ਦੇ ਧੰਦੇ 'ਚ ਕੋਈ ਲੈਣ ਦੇਣਾ ਹੈ ਨਹੀਂ ਸੀ। ਅੱਜ ਭਗਵੰਤ ਮਾਨ ਜੀ ਦੀ ਬਣੀ ਸਰਕਾਰ, ਐਕਸਾਈਜ਼ ਮਿਨਿਸਟਰ ਚੀਮਾ ਸਾਹਿਬ, aam aadmi party ਦੇ ਸੁਪਰ ਚੀਫ ਮਿਨਿਸਟਰ ਰਾਘਵ ਚੱਢਾ ਜੀ, ਸੰਜੇ ਸਿੰਘ ਜੀ ਤੇ ਹੋਰ ਇਸ ਕਿਸਮ ਦੇ ਜਿਹੜੇ ਵਿਜੇਂਦਰ ਸਿੰਘ ਵਿਜੇਂਦਰ ਜੀ ਜਿਹੜੇ ਜੈਨ ਸਾਹਿਬ, ਇਹਨਾਂ ਦੀ ਦੇਖ ਰੇਖ 'ਚ ਉਹੀ ਢੱਲ ਸਾਹਿਬ ਅੱਜ ਪੰਜਾਬ ਦੇ ਦਾਰੂ ਦੇ ਧੰਦੇ ਦੇ ਅੰਦਰ ਚਾਲੀ ਫੀਸਦੀ ਉਹਨਾਂ ਦਾ ਹਿੱਸਾ ਹੈਗਾ। ਮੈਂ ਸਮਝਦਾ ਇਸ ਤੋਂ ਵੱਡਾ ਕੋਈ ਸਬੂਤ ਕਿਸੇ ਨੂੰ ਲੋੜ ਨਹੀਂ ਵੀ ਜਿਸ ਤਰ੍ਹਾਂ ਅੰਨ੍ਹੇਵਾਹ ਲੁੱਟ ਪਾਈ ਹੈ ਦਿੱਲੀ ਦੇ ਅੰਦਰ, ਉੱਥੇ ਤਾਂ ਇਲਜ਼ਾਮ ਲੱਗੇ ਸੌ ਕਰੋੜ ਰੁਪਏ ਦੇ, ਇੱਥੇ ਜਿਹੜੇ ਹੈ ਕਿਉਂਕਿ ਹਜ਼ਾਰਾਂ ਕਰੋੜ ਰੁਪਈਆ ਇੱਥੇ ਨਿਕਲਿਆ, ਉਹ ਪੈਸਾ ਸਾਨੂੰ ਬੀਜੇਪੀ ਨੂੰ ਅੰਦੇਸ਼ਾ ਹੈ aam aadmi party ਦੀ ਕਰਤੂਤਾਂ ਨੂੰ ਨਿਗਾਹ 'ਚ ਰੱਖ ਕੇ ਇੱਥੇ ਇਲੈਕਸ਼ਨ ਦੇ ਦੌਰਾਨ ਹੁਣ ਦੋ ਮਹੀਨੇ ਦੇ ਕਰੀਬ ਪਏ ਹੈ, ਇੱਥੇ ਅੰਨ੍ਹੇਵਾਹ ਦਾਰੂ ਵਿਕੂ ਵੰਡੀ ਜਾਊਗੀ ਤੇ ਉਹ ਜਿਹੜਾ ਕਰੋੜਾਂ ਹਾ ਰੁਪਈਆ ਇਹਨਾਂ ਨੇ ਦਾਰੂ ਚੋਂ ਪੰਜਾਬ ਦਾ ਨੁਕਸਾਨ ਕੀਤਾ ਹੈ, ਜਿਹੜਾ ਕਹਿੰਦੇ ਸੀ ਚਾਲੀ ਹਜ਼ਾਰ ਕਰੋੜ ਰੁਪਈਆ ਕੱਢਾਂਗੇ, ਚਾਲੀ ਹਜ਼ਾਰ ਕਰੋੜ ਰੁਪਈਆ ਕੱਢਿਆ ਤਾਂ ਗਿਆ ਪੰਜਾਬ ਦੇ ਦਾਰੂ ਦੇ ਧੰਦੇ ਚੋਂ, ਪਰ ਉਹ ਸਾਰਾ aam aadmi party ਤੇ ਕੇਜਰੀਵਾਲ ਸਾਹਿਬ ਤਾਈਂ ਪਹੁੰਚਿਆ। ਇਹਦੇ ਵਾਸਤੇ ਅਸੀਂ ਅਪੀਲ ਕਰਨ ਆਏ ਹਾਂ ਅੱਜ ਇਲੈਕਸ਼ਨ ਕਮਿਸ਼ਨ ਨੂੰ, ਤਾਂ ਕਿ ਫੌਰੀ ਤੌਰ ਤੇ ਈਡੀ ਨੂੰ ਕਹਿ ਕੇ ਜਾਂਚ ਕੀਤੀ ਜਾਵੇ ਬਿਨਾਂ ਸਮਾਂ ਵਿਅਰਥ ਕੀਤੇ ਹੋਏ। ਇਹਨਾਂ ਦੇ ਜਿਨ੍ਹਾਂ ਨੇ ਜੇ ਸਬੂਤ ਇਹਨਾਂ ਨੇ ਖਤਮ ਕੀਤੇ ਹੈ, ਕੋਈ ਬਚਦੇ ਸਬੂਤ ਕਾਬੂ ਕੀਤੇ ਜਾਣ, ਪਾਲਿਸੀ ਦੇ ਜੇ ਕਾਪੀਜ਼ ਹੈ ਉਹ ਕਾਬੂ ਕੀਤੀਆਂ ਜਾਣ ਤੇ ਉਹਨਾਂ ਅਫਸਰਾਂ ਨੂੰ, ਕਿਉਂਕਿ ਚਾਹੇ ਮਿਸਟਰ ਕੈਪ ਸਿਨਹਾ ਸੀਗੇ, ਚਾਹੇ ਵਰੁਣ ਰੁੰਜਮ ਜੀ ਸੀਗੇ, ਉਹਨਾਂ ਨੇ ਉੱਥੇ ਸਿਸੋਦੀਆ ਸਾਹਿਬ ਦੇ ਘਰੇ ਇਹਦੇ ਤੇ ਇਤਰਾਜ਼ ਕੀਤਾ ਸੀਗਾ ਤੇ ਇਤਰਾਜ਼ ਉਹਨਾਂ ਨੇ ਇਸ ਪਾਲਿਸੀ ਤੇ ਕੀਤਾ ਸੀ ਵੀ ਇਹਦੇ ਨਾਲ ਪੰਜਾਬ ਦੇ ਬਹੁਤ ਸਾਰੇ ਲੋਕਾਂ ਦਾ ਰੁਜ਼ਗਾਰ ਖਤਮ ਹੋ ਜਾਊਗਾ। ਚਾਹੇ aam aadmi party ਨੂੰ ਇਹਦੇ ਵਿੱਚ ਬਟਕ ਹੋਊਗੀ, ਪੈਸੇ ਮਿਲਣਗੇ, ਪਰ ਪੰਜਾਬ ਦਾ ਇਹਦੇ ਵਿੱਚ ਨੁਕਸਾਨ, ਪੰਜਾਬ ਦੇ ਲੋਕਾਂ ਦੇ ਰੁਜ਼ਗਾਰ ਦਾ ਨੁਕਸਾਨ ਹੋਊਗਾ। ਉਹਨਾਂ ਨੂੰ ਓਵਰਰੂਲ ਕੀਤਾ ਗਿਆ ਤੇ ਉਹਨਾਂ ਸਾਰੇ ਉਸ ਜਿਹੜੀ ਏਜੰਸੀ ਦੀ ਜਾਂਚ ਚੱਲ ਰਹੀ ਹੈ, ਉਹਨੂੰ ਕੰਪਲੀਟ ਕਰਨ ਵਾਸਤੇ ਇੱਥੇ ਜੋ ਕੁਝ ਵੀ ਕਾਰਵਾਈ ਬਣਦੀ ਹੈ, ਚਾਹੇ ਇੱਥੇ ਦੇ ਲੀਡਰ ਸਾਹਿਬਾਨ ਜਾਂ ਜਿਹੜੇ ਜਿਹੜੇ ਇਸ ਮਿਲੀ ਭਗਤ ਚੋਰੀ ਦੇ ਅੰਦਰ, ਲੂਟ ਦੇ ਅੰਦਰ ਹਿੱਸਾ ਸੀਗਾ, ਉਹਨਾਂ ਨੂੰ ਫੌਰੀ ਤੌਰ ਤੇ ਉਹਨਾਂ ਦੀ ਪੁੱਛਗਿੱਛ ਹੋ ਕੇ ਇਸ ਜਾਂਚ ਨੂੰ ਸਿਰੇ ਤੇ ਲਾਇਆ ਜਾਵੇ। ਆਹ ਅੱਜ ਅਸੀਂ ਬੇਨਤੀ।